ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਇੱਕ ਵੀਡੀਓ, ਨਵੀਂ ਵੀਡੀਓ ਰਿਲੀਜ਼ ਹੋਈ ਹੈ, ਤਾਂ ਉਹਦੇ ਵਿੱਚ ਮੈਂ ਇੱਕ ਬਹੁਤ ਵੱਡਾ ਖੁਲਾਸਾ ਕਰਨ ਜਾ ਰਿਹਾ। ਨਾਨਕਸਰੀਆਂ ਦਾ ਇੱਕ ਵਿਵਾਦ ਚੱਲ ਰਿਹਾ ਸੀ ਪਿਛਲੇ ਦਿਨੀ, ਤੁਸੀਂ ਦੇਖਿਆ ਹੋਣਾ, ਔਰ ਇਹਦੇ ਵਿੱਚ ਨਾਨਕਸਰੀਆਂ ਨੇ ਇੱਕ ਬਹੁਤ ਵੱਡਾ ਜਿਹੜਾ ਕਿ ਐਲਾਨ ਕਰ ਦਿੱਤਾ। ਐਲਾਨ ਕੱਲੇ AmritpalSinghmehron ਤੇ ਹੈ ਤੇ ਗੱਲ ਐਸੀ ਹੈ ਕਿ ਇੱਕ ਧਮਕੀ ਦਿੱਤੀ ਗਈ ਹੈ ਤੇ ਅੰਮ੍ਰਿਤਪਾਲ ਸਿੰਘ ਦੇ ਮੂੰਹੋਂ ਮੈਂ ਤੁਹਾਨੂੰ ਇਹ ਜਿਹੜੀ ਕਿ ਪੂਰੀ ਗੱਲਬਾਤ ਸੁਣਾਉਣ ਜਾ ਰਿਹਾ। AmritpalSinghmehron ਨੂੰ ਇਹ ਕਿਹਾ ਗਿਆ ਵੀ ਅਸੀਂ ਤੁਹਾਨੂੰ ਬੰਨ ਕੇ ਸੰਗਲਾਂ ਦੇ ਨਾਲ ਤੇ ਇੱਥੇ ਡੇਰੇ ਦੇ ਵਿੱਚ ਲੈ ਕੇ ਆਵਾਂਗੇ ਨਾਨਕਸਰ ਵਿੱਚ, ਤੇ ਤੇਰੇ ਤੋਂ ਜਿਹੜੀ ਮਾਫੀ ਮੰਗਵਾਉਣੀ ਹੈ, ਪੇਚਾ ਪੈ ਚੁੱਕਿਆ। ਤਾਂ ਇਹਦੇ ਉੱਤੇ ਇੱਕ ਹੋਰ ਨਵੀਂ ਕਹਾਣੀ ਦੱਸਣ ਜਾ ਰਿਹਾ ਮੈਂ ਤੁਹਾਨੂੰ, ਵੀਡੀਓ ਤਾਂ ਸੁਣਾਉਣਾ ਹੀ ਆ। ਇੱਕ VOTING ਸ਼ੁਰੂ ਹੋਈ ਆ ਭਾਈ AmritpalSinghmehron ਤੇ ਨਾਨਕਸਰੀਆਂ ਤੇ। ਜਿੰਨੇ ਲੋਕ ਤੁਸੀਂ AmritpalSinghmehron ਨੂੰ ਔਰ ਨਾਨਕਸਰੀਆਂ ਦੇ ਹੱਕ ਵਿੱਚੋਂ, ਤਾਂ ਤੁਸੀਂ ਇਹ ਕਮੈਂਟ ਦੇ ਵਿੱਚ ਜ਼ਰੂਰ ਲਿਖਣੀ ਆਪਣੀ ਪ੍ਰਕਿਰਿਆ ਕਿ ਤੁਸੀਂ ਨਾਨਕਸਰ ਬੰਨੀ ਕਰਦੇ ਹੋ ਜਾਂ ਭਾਈ AmritpalSinghmehron ਦੇ ਹੱਕ ਦੇ ਵਿੱਚੋਂ, ਇਹ ਤੁਹਾਡੀ ਪ੍ਰਕਿਰਿਆ ਆਉਣੀ ਚਾਹੀਦੀ ਹੈ। ਪਹਿਲਾਂ ਮੈਂ ਤੁਹਾਨੂੰ ਸੁਣਾਉਣਾ ਵੀਡੀਓ, ਉਸ ਤੋਂ ਬਾਅਦ ਤੁਹਾਡੇ ਨਾਲ ਅਗਲੇ ਵਿਚਾਰ ਸਾਂਝੇ ਕਰਾਂਗੇ ਇਸੇ ਮੁੱਦੇ ਤੇ। ਸੁਣੋ।
ਦੀ ਜਿਹੜੀ ਗੱਲਬਾਤ ਸੀ ਉਹ ਤੁਸੀਂ ਕੀਤੀ ਤੇ ਇਹਨੂੰ ਆਪਾਂ ਜ਼ਿਆਦਾ ਲਮਕਾਈਏ ਨਾ, ਤੇ ਇਸ ਚੀਜ਼ ਨੂੰ ਰੋਕ ਕੇ ਜੇ ਤੁਸੀਂ ਕੋਈ ਕਾਰਵਾਈ ਕਰਨੀ ਹੋਈ ਉਹ ਤੁਸੀਂ ਕਰ ਦਿਓ, ਏਦਾਂ ਆਪਾਂ ਵਾਰ-ਵਾਰ ਇਹਨਾਂ ਨੂੰ ਨਾ ਕਰੀਏ। ਇੱਕ ਬੀਬੀ ਦੀ, ਅੰਮ੍ਰਿਤਧਾਰੀ ਬੀਬੀ ਜਿਹਦੇ ਕੇਸ ਕੀ ਸਜਾਈ ਹੋਈ ਆ, ਉਹਦੀ ਇੱਕ ਵੀਡੀਓ ਵਾਇਰਲ ਹੁੰਦੀ ਆ ਸਾਰੇ ਪੇਜਾਂ ਤੇ ਤੇ ਪ੍ਰੈਸ ਚੈਨਲਾਂ ਤੇ। ਉਹਦੇ ਨਾਲ ਉਹਦੇ ਨਾਲ ਇਲਜ਼ਾਮ ਲਾਏ ਜਾਂਦੇ ਲੱਖੇ ਬਾਬੇ ਤੇ ਵੀ ਇਹਨੇ ਉੱਥੇ ਆਹ ਕੁਛ ਕੀਤਾ, ਉਹਨੇ ਮੱਛੀਆਂ ਖਾਧੀਆਂ, ਏਦਾਂ ਉਦਾਂ ਦੀਆਂ ਗੱਲਾਂ ਬਾਤਾਂ ਹੋਈਆਂ। ਤੇ ਬਕਾਇਦਾ ਬੀਬੀ ਨੇ ਮੇਰਾ ਨਾਂ ਲਿਆ ਵੀਡੀਓ ਦੇ ਵਿੱਚ ਵੀ AmritpalSinghmehron ਤੱਕ ਪਹੁੰਚਦੀ ਕਰਨੀ ਚਾਹੁੰਦੀ ਵੀਡੀਓ। ਮੈਂ ਉਸ ਵੀਡੀਓ ਦੇ ਉੱਤੇ ਕੋਈ ਗੱਲਬਾਤ ਨਹੀਂ ਕੀਤੀ, ਸਿਰਫ ਵੀਡੀਓ ਪਾ ਕੇ ਜ਼ਰੂਰ ਕਿਹਾ ਸੀ ਮੇਰੇ ਤੱਕ ਪਹੁੰਚ ਕੇ, ਕਿਉਂਕਿ ਮੈਨੂੰ ਭੇਜ ਬਹੁਤ ਜਾਣੇ ਰਹੇ ਸੀ। ਮੈਂ ਕਿਹਾ ਵੀ ਪਹੁੰਚ ਗਈ ਮੇਰੇ ਤੱਕ। ਇਹਨਾਂ ਸਾਰੀਆਂ ਵੀਡੀਓ ਦੇ ਵਿੱਚ ਮੈਂ ਕੋਈ ਇਹਨਾਂ ਤੇ ਇਲਜ਼ਾਮ ਲਾਇਆ ਹੋਵੇ ਤਾਂ ਦੱਸੋ। ਮੈਂ ਉਹ ਗੱਲਾਂ ਕੀਤੀਆਂ ਜਿਹੜੀਆਂ ਵਾਪਰ ਚੁੱਕੀਆਂ ਨੇ। ਗੱਲ ਚਰਨ ਘਾਟ ਵਾਲੇ ਮਸਲੇ ਤੋਂ ਸ਼ੁਰੂ ਹੁੰਦੀ ਹੈ, ਜੱਸੀ ਦੀ ਵੀਡੀਓ ਤੇ ਆ ਕੇ ਖਤਮ ਹੋ ਜਾਂਦੀ ਹੈ। ਫੇਰ ਕਈ ਬੱਚਿਆਂ ਨੇ ਸਾਡੇ ਤੱਕ ਪਹੁੰਚ ਕੀਤੀ। ਹੁਣ ਆਉਂਦੀ ਹੈ ਗੱਲਬਾਤ ਇਹਨਾਂ ਦੀ ਪੰਜ ਤਰੀਕ ਵਾਲੇ ਇਕੱਠ ਤੇ, ਜਿਹੜਾ ਅੱਜ ਇਕੱਠ ਹੋਇਆ। ਹਾਲਾਂਕਿ ਅਸੀਂ ਵੀ ਉੱਥੇ ਨੇੜੇ ਤੇੜੇ ਸੀ, ਪਹਿਲਾਂ ਉਹਦਾ ਇਰਾਦਾ ਸੀ ਇਕੱਠ ਦੇ ਵਿੱਚ ਹੀ ਜਾਣ ਦਾ। ਐਡੇ ਡਰੂ ਬੰਦੇ ਨਹੀਂ ਹੈਗੇ ਅਸੀਂ ਬਾਬਿਆ। ਲੱਖਿਆ, ਐਡੇ ਡਰੂ ਬੰਦਾ ਨਹੀਂ ਹੈ ਮੈਂ ਵੀ ਜਿਹੜਾ ਜੇ ਤੂੰ ਕਵੇਂ ਤੁਹਾਡੇ ਚੋਂ ਵੀ ਇੱਕ ਬਾਬੇ ਨੇ ਬੋਲਿਆ ਸੀ ਤੇ ਉਹ ਇੱਥੇ ਆ ਕੇ ਦਿਖਾਵੇ। ਇਹ ਭੁੱਲ ਜਾਓ ਤੁਸੀਂ। ਮੈਂ ਜੋ ਗੱਲ ਵੀ ਕੀਤੀ ਆ ਗਰਾਊਂਡ ਲੈਵਲ ਤੇ ਰਹਿ ਕੇ ਕੀਤੀ ਆ, ਤੇ ਮੈਨੂੰ ਮੌਤ ਮੂਤ ਦਾ ਡਰ ਨਹੀਂ ਹੈ ਕਿ ਜੇ ਤੁਸੀਂ ਇਹ ਸਾਧ ਸਾਰੇ ਇਕੱਠੇ ਹੋ ਕੇ ਕਹਿ ਦੋਗੇ ਕਿ ਮਹਿਰੋਂ ਵਾਲਾ ਸਾਡੇ ਸਾਹਮਣੇ ਆ ਕੇ ਟਿਕ ਨਹੀਂ ਸਕਦਾ। ਮੈਂ ਤਾਂ ਤੁਹਾਨੂੰ ਪੁੱਛਦਾ ਵੀ ਲੱਖਿਆ, ਤੂੰ ਤਾਂ ਸੁਨੇਹਾ ਬਾਬੇ ਜੋਨੀ ਰਾਹੀਂ ਇਹ ਪਹੁੰਚਦਾ ਕੀਤਾ ਸੀ ਵੀ ਮਹਿਰੋਂ ਵਾਲੇ ਨੂੰ ਕਹਦੇ ਭਾਣ ਭਾਈਜਾਨ ਵਾਹਣ ਇੱਕੋ ਜਿਹੇ ਹੁੰਦੇ ਆ, ਤੇ ਫਿਰ ਆਪਣੇ ਵਾਹਣ ਦੇ ਵਿੱਚ ਪੁਲਿਸ ਤੇ ਦੂਜੇ ਬਾਬੇ ਕਿਹਨੇ ਵਾੜ ਲਏ ਬਈ? ਵਾਹਣ ਇੱਕੋ ਜਿਹੇ ਹੋ ਸਕਦੇ, ਤੈਨੂੰ ਕਿਹਾ ਸੀ ਨਾ ਨਸਲ ਦਾ ਫਰਕ ਆ। ਆ ਵੇਖ ਲੈ, ਮੈਂ ਤਾਂ ਇਕੱਲਾ ਹੀ ਸੀਗਾ, ਇਕੱਲਾ ਹੈਗਾ, ਇਕੱਲਾ ਹੀ ਰਹੂੰਗਾ, ਤੇ ਆ ਤੂੰ ਦੂਜੇ ਵਿੱਚ ਕਿਉਂ ਵਾੜ ਲਏ? ਨਾਲੇ ਪੁਲਿਸ ਵਾੜ ਲਈ ਵਿੱਚ। ਹੁਣ ਪੁਲਿਸ ਨੂੰ ਕਹਿਤਾ ਵੀ ਇਹਦੇ ਤੇ ਕਾਰਵਾਈ ਕਰੋ। ਉਹ ਵਿੱਚ ਬਾਬਾ ਬਲਵੀਰ ਸਿੰਘ ਵੀ ਬੋਲੀ ਜਾਂਦਾ, ਵੀ ਕਹੀ ਜਾਂਦਾ ਵੀ ਜਿਵੇਂ ਚੰਦੂ ਦੇ ਪਤਾ ਨੀ ਕੀ ਨਕੇਲ ਪਾ ਕੇ ਜਾਂ ਤੈਨੂੰ ਬੰਨ ਕੇ ਲਿਆਂਦਾ ਸੀ, ਅਸੀਂ ਆਪਦੀ ਕਾਰਵਾਈ ਕਰਾਂਗੇ। ਬਾਬਾ ਬਲਵੀਰ ਸਿੰਘ ਜੀ, ਆਪਣਾ ਇਹ ਮਸਲਾ ਨਹੀਂ ਹੈਗਾ, ਆਪਣਾ ਸਿਸਟਮ ਹੀ ਹੈ। ਜੇ ਬਹੁ- ਬਹੁਤਾ ਹੀ ਏਦਾਂ ਦੀ ਕੋਈ ਗੱਲਬਾਤ ਹੈ, ਦੇਖੋ ਮੇਰਾ ਇਹਨਾਂ ਨਾਲ ਚੱਲ ਰਿਹਾ ਵਾ, ਮੈਨੂੰ ਇੱਧਰ ਹੀ ਰਹਿਣ ਦਿਓ। ਜੇ ਏਦਾਂ ਦੀ ਗੱਲਬਾਤ ਹੈ, ਤੁਸੀਂ ਵੀਡੀਓ ਪਾ ਕੇ ਨਾਨਕਸਰ ਦੇ ਤੇ ਤੁਸੀਂ ਇਹ ਗੱਲਬਾਤ ਕਹਿ ਦਿਓ ਵੀ ਪ੍ਰਸ਼ਾਸਨ ਇਸ ਚੱਕਰ ਚੋਂ ਬਾਹਰ ਹੋ ਜੇ, ਵੀ ਅਸੀਂ ਮਹਿਰੋਂ ਵਾਲੇ ਨੂੰ ਵੇਖਾਂਗੇ ਤੇ ਫਿਰ ਆਪਾਂ ਆਪਦਾ ਹੀ ਕੰਮ ਚੱਲੂ ਆਪਣਾ, ਫਿਰ ਵੇਖਾਂਗੇ ਕਿਹੜੇ ਭਾਅ ਵਿਕਦੀ ਆ। ਇਹ ਗੱਲਾਂ ਕਹਿਣੀਆਂ।
ਇਹ ਗੱਲ ਭਾਈ AmritpalSinghmehron ਨੂੰ ਨਾਨਕਸਰੀਆਂ ਨੇ ਕਹੀ ਆ ਵੀ ਤੈਨੂੰ ਅਸੀਂ ਬੰਨ ਕੇ ਲੈ ਜਾਂਗੇ ਤੇ ਇੱਥੇ ਮਾਫੀ ਮੰਗਾਵਾਂਗੇ ਨਾਨਕਸਰ ਦੇ ਵਿੱਚ। ਤਾਂ ਤੁਹਾਨੂੰ ਪਤਾ ਹੀ ਹੈ AmritpalSinghmehron ਨੇ ਕੀ ਕੀ ਕੰਮ ਕੀਤੇ ਆ, ਸਾਡੇ ਪੰਜਾਬ ਦੇ ਸਾਰੇ ਦੇ ਸਾਹਮਣੇ ਆ। ਕੁੜੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਬਚਾਉਣ ਵਾਲਾ ਬੰਦਾ, ਭਲਾ ਉਹਨੂੰ ਬੰਨਣ ਦੀ ਜੁਰਤ ਹੈਗੀ ਆ ਉਹਨਾਂ ਲੋਕਾਂ ਦੀ ਜਿਹੜੇ ਲੋਕ ਇਹ ਸਾਬਤ ਹੋ ਚੁੱਕੇ ਨੇ? ਸਾਬਤ ਕਿੱਥੋਂ ਹੁੰਦਾ? ਚਲੋ ਠੀਕ ਆ, ਬਾਬਾ ਲੱਖਾ ਪੂਰਾ ਨਾਨਕਸਰ ਬਦਨਾਮ ਕੀਤਾ ਉਹਨਾਂ ਨੇ, ਜਿਹੜਾ ਕਿ ਹੈ ਨਹੀਂ, ਉਹ ਤਾਂ ਇੱਕ ਬਹੁਤ ਉੱਚਾ ਸਥਾਨ ਆ। ਤੁਸੀਂ ਗੱਲ ਇਹ ਸਮਝੋ, ਜਿਹੜਾ ਬਾਬਾ ਲੱਖਾ ਉਹ ਜੋਨੀ ਨੂੰ ਕਹਿੰਦਾ, ਜੋਨੀ ਬਾਬੇ ਨੂੰ, ਕਿ ਤੂੰ AmritpalSinghmehron ਤੋਂ ਇਹ ਪੁੱਛ ਵੀ ਇਹ ਜਿਹੜੀਆਂ ਗੱਲਾਂ ਨੇ ਇਹਨਾਂ ਨੂੰ ਨਿਪਟਾ ਦੇ, ਕੀ ਮੰਨਦਾ ਉਹ? ਉਹਨੇ ਕਿਹਾ ਜੋਨੀ ਬਾਬੇ ਦੀ, ਮੈਂ ਤੁਹਾਨੂੰ ਆਡੀਓ ਵੀ ਸੁਣਾਈ ਹੈ ਇੱਕ ਵੀਡੀਓ ਦੇ ਵਿੱਚ, ਉਹ ਕਹਿੰਦਾ ਵੀ ਬਾਬੇ ਲੱਖੇ ਨੇ ਫੋਨ ਕੀਤਾ ਵੀ ਉਹਨੂੰ ਪੁੱਛ ਮਹਿਰੋਂ ਵਾਲੇ ਨੂੰ ਵੀ ਜੇ ਨਿਬੇੜਦਾ ਤਾਂ। ਇੱਥੇ ਗੱਲ ਇਹ ਆ ਜਾਂਦੀ ਹੈ ਵੀ ਉਸੇ ਗੱਲ ਤੋਂ ਸਾਬਤ ਹੁੰਦਾ ਵੀ ਬੰਦੇ ਦੇ ਵਿੱਚ ਕਾਣ ਮੀਣ ਆ। ਨਿਬੇੜਨਾ ਕਿਹਨੂੰ ਕਹਿੰਦੇ ਨੇ? ਜੇ ਕੋਈ ਆਪਾਂ ਗਲਤੀ ਕੀਤੀ ਆ ਉਸ ਗੱਲ ਨੂੰ ਬਿਨਾਂ ਗੱਲ ਤੋਂ ਕੋਈ ਸਵਾਲ ਚੱਕੇ ਤਾਂ ਮੈਂ ਕਹਿੰਦਾ ਇੱਕ ਰਾਤ ਦੇ ਵਿੱਚ ਐਕਸ਼ਨ ਹੁੰਦਾ।
ਲੋਕ ਸੜਕਾਂ ਤੇ ਉਤਰ ਆਉਂਦੇ ਜੇ ਕਿਸੇ ਸੱਚੇ ਬੰਦੇ ਨੂੰ ਕਿਹਾ ਹੁੰਦਾ ਹੈ ਅੰਮ੍ਰਿਤਪਾਲ ਮਹਿਰੋਂ ਨੇ, ਜੇ ਕੋਈ ਗੱਲ ਹੈਗੀ ਆ ਤਾਂ ਉਹ ਸਾਹਮਣੇ ਲੈ ਆਉਂਦਾ, ਤਾਂ ਉਸ ਤੋਂ ਬਾਅਦ ਵੱਡੇ ਵੱਡੇ ਵਿਵਾਦ ਖੜੇ ਹੋ ਜਾਂਦੇ, ਉੱਤੇ ਸਵਾਲ ਵੀ ਚੱਕੇ ਜਾਂਦੇ ਨੇ। ਤਾਂ ਹੁਣ ਇੱਥੇ ਗੱਲ ਆ ਜਾਂਦੀ ਆ ਵੀ ਭਾਈ Amritpal Singh mehron ਵਰਗੇ, ਮੈਂ ਕਹਿੰਦਾ ਵੀ ਸੱਚ ਦੇ ਰਾਹ ਤੇ ਤੁਰਨ ਵਾਲੇ ਲੋਕਾਂ ਨੂੰ ਅਕਸਰ ਟਾਰਗੇਟ ਕੀਤਾ ਜਾਂਦਾ, ਡਰਾਇਆ ਜਾਂਦਾ ਪਾਵਰ ਦੇ ਸਿਰ ਤੇ, ਪੈਸੇ ਦੇ ਸਿਰ ਤੇ, ਕਿਉਂਕਿ ਜੇ ਫਿਰ ਇਸ ਤਰ੍ਹਾਂ ਦੇਖੀਏ ਤਾਂ ਨਾਨਕਸਰ ਬਹੁਤ ਵੱਡਾ ਸਥਾਨ ਆ, ਪੈਸਾ ਵੀ ਬਹੁਤ ਸਾਰਾ, ਲੋਕਾਂ ਦੇ ਵਿੱਚ ਜਾਣ ਵੀ ਜਾਣ ਪਛਾਣ ਵੀ ਬੜੀ ਵੱਡੀ ਹੈ, ਤਾਂ ਉਹ ਕੁਝ ਵੀ ਕਰਵਾ ਸਕਦੇ ਨੇ। ਖੁਦ Amritpal Singh mehron ਨੇ ਇਸ ਵੀਡੀਓ ਦੇ ਵਿੱਚ ਵੀ ਕਿਹਾ, ਮੈਂ ਤੁਹਾਨੂੰ ਨਹੀਂ ਸੁਣਾਇਆ, ਵੀ ਤੁਸੀਂ ਮੈਨੂੰ ਮਾਰ ਸਕਦੇ ਹੋ ਜਾਂ ਕੁਝ ਹੋਰ ਕਰ ਸਕਦੇ ਹੋ, ਪਰ ਮੈਨੂੰ ਡਰਾ ਨਹੀਂ ਸਕਦੇ, ਮੇਰੇ ਮੇਰਾ ਜਿਹੜੀ ਬੋਲਤੀ ਉਹ ਬੰਦ ਨਹੀਂ ਕਰ ਸਕਦੇ, ਕਿਉਂਕਿ ਮੈਂ ਬੋਲੂੰਗਾ ਸੱਚ ਦੇ ਆਧਾਰ ਤੇ ਬੋਲਦਾ ਮੈਂ, ਮੇਰਾ ਕੋਈ ਇਹਦੇ ਵਿੱਚ ਉਹ ਰੋਲ ਨਹੀਂ ਹੈ ਵੀ ਜਿਹੜਾ ਮਤਲਬ ਦੂਜੇ ਬਾਬਿਆਂ ਵਾਲਾ ਕਰੈਕਟਰ ਦਾ ਤੁਹਾਨੂੰ ਵੀ ਪਤਾ ਹੀ ਹੈ ਵੀ Amritpal Singh mehron ਦੇ ਕੀ ਕੰਮ ਆ ਤੇ ਇਹਨਾਂ ਦੇ ਕੀ ਕੰਮ ਨੇ। ਤਾਂ ਹੁਣ ਇੱਕ ਹੋਰ ਗੱਲ ਆਉਂਦੀ ਆ, Amritpal Singh mehron ਤੇ ਬਾਬਾ ਲੱਖਾ, ਇਹਨਾਂ ਤੇ ਦੋਨਾਂ ਤੇ VOTING ਹੈ ਕਿ ਇਹ ਚੈਲੰਜ ਕੀਤਾ ਗਿਆ ਕਿ Amritpal Singh mehron ਤੇ ਬਾਬਾ ਲੱਖਾ, ਇਹਨਾਂ ਦੋਵਾਂ ਨੂੰ ਕਿੰਨੇ ਕੁ ਲੋਕ ਯਾਨੀ ਸਪੋਰਟ ਕਰਦੇ ਨੇ, ਕੌਣ-ਕੌਣ ਕਰਦੇ ਨੇ। ਤੁਸੀਂ ਵੀ ਆਪਣਾ ਕਮੈਂਟ ਛੱਡ ਸਕਦੇ ਹੋ ਇਹਦੇ ਵਿੱਚ, ਇਹਦੇ ਮਤਲਬ ਇਹਦੇ ਆਧਾਰ ਤੇ ਵੀ ਅਸੀਂ Amritpal Singh mehron ਦੀ ਸਪੋਰਟ ਕਰਦੇ ਹਾਂ ਤੇ ਲੱਖੇ ਬਾਬੇ ਦਾ ਵਿਰੋਧ ਕਰਦੇ ਹਾਂ, ਜਾਂ ਫਿਰ ਲੱਖੇ ਦੀ ਸਪੋਰਟ ਕਰਦੇ ਹਾਂ ਬਾਬੇ ਦੀ, ਨਾਨਕਸਰ ਵਾਲੇ ਦੀ, Amritpal Singh mehron ਦੀ ਸਪੋਰਟ ਨਹੀਂ ਕਰਦੇ। ਇਹ ਕਮੈਂਟਾਂ ਦੇ ਆਧਾਰ ਤੇ ਤੁਸੀਂ ਵੀ ਆਪਣੀ VOTING ਕਰ ਸਕਦੇ ਹੋ, ਪਤਾ ਲੱਗੇ ਕਿ ਜਿਹੜੀ ਜਨਤਾ ਪਬਲਿਕ ਹੈ ਪੰਜਾਬ ਦੀ, ਉਹ ਕਿਹਦੇ ਬੰਨੀ ਨੂੰ ਆ ਸੱਚਮੁੱਚ ਦੇ ਵਿੱਚ। ਤਾਂ ਇਸ ਗੱਲਾਂ ਦੇ ਆਧਾਰ ਤੇ ਜ਼ਰੂਰੀ ਹੈ ਇਸ ਗੱਲ ਨੂੰ ਸਿੱਧ ਕਰਨਾ, ਕਿਉਂਕਿ ਸਵਾਲ ਬਹੁਤ ਵੱਡੇ ਨੇ, ਅਕਸਰ ਇੱਕ ਇੱਜ਼ਤ ਦੇ ਨਾਲ ਜੁੜੇ ਹੁੰਦੇ ਇਹ ਮਾਮਲੇ, ਔਰ ਜਿਨ੍ਹਾਂ ਨੂੰ ਇਹ ਸਾਹਮਣੇ ਲਿਆਉਂਦਾ ਭਾਈ Amritpal Singh mehron, ਉਹਨਾਂ ਦਾ ਕਹਿਣਾ ਇਹ ਹੈ ਵੀ ਅਸੀਂ ਤੈਨੂੰ ਬੰਨ੍ਹ ਕੇ ਲੈ ਜਾਵਾਂਗੇ। ਤੇ ਅੱਗੋਂ ਉਹਨੇ ਚੈਲੰਜ ਕੀਤਾ Amritpal Singh mehron ਨੇ ਵੀ ਤੁਸੀਂ ਮੈਨੂੰ ਚੈਲੰਜ ਕਬੂਲ ਆ, ਪੁਲਿਸ ਨੂੰ ਕਹਿ ਦਿਓ ਵਿੱਚ ਨਾ ਆਵੇ। ਫਿਰ ਦੇਖਦੇ ਹਾਂ ਕੀ ਭਾਵਿਕ ਦੀ ਇਹੀ ਗੱਲ ਕਹੀ ਹੈ ਤੁਹਾਡੇ ਸਾਹਮਣੇ। ਤਾਂ ਠੀਕ ਆ ਪੰਜਾਬੀਓ, ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਨੇ ਉਹ ਸਬਸਕ੍ਰਾਈਬ ਜ਼ਰੂਰ ਕਰ ਲੈਣ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਵੀ ਪਹੁੰਚੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ, ਮਿਲਦੇ ਅਗਲੇ ਟੌਪਿਕ ਤੇ। ਮੇਰਾ ਵੀਰ ਦੱਬ ਕੇ ਵੀਡੀਓ ਨੂੰ ਸ਼ੇਅਰ ਕਰ ਦੇਣਾ।